ਉੱਧਰੋਂ ਗੱਡੀ ਲਿਆਇਆ, ਲਾਈਟਾਂ ਮਾਰੀਆਂ, ਉਹ ਖੱਡੇ ਦੇ ਵਿੱਚ ਉੱਥੋਂ ਇੱਥੋਂ ਐ ਬਾੜੀ ਗੱਡੀ ਸਾਲਾ ਇਹਦੇ ਵਿੱਚ ਜਾ ਵੱਜਣਾ ਸੀਗਾ।
ਇਹ ਕਿੰਨੇ ਦਿਨ ਹੋ ਗਏ ਪੱਟੇ ਨੂੰ?
ਕਈ ਦਿਨ ਹੋ ਗਏ, ਇੱਕ ਵਿੱਚ ਵਾਲੇ ਪੱਟੇ ਗਏ ਨੇ। ਉੱਧਰ ਰਾਤ ਨੂੰ ਇੱਕਦਮ ਦੁਕਾਨ ਤੋਂ ਆਇਆ, ਇਹਦੇ ਵਿੱਚ ਹੀ ਮੋਟਰਸਾਈਕਲ ਵੜ ਜਾਣਾ ਸੀਗਾ।
ਓਕੇ। ਖੜੇ ਹਾਂ ਜੀ ਬੋਪਾਰਾਏ ਰੋਡ ਤੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੜਕ ਦੇ ਵਿਚਕਾਰ ਜੋ ਸੀਵਰੇਜ ਸਿਸਟਮ ਹੈ ਪੁੱਟਿਆ ਗਿਆ, ਵੱਡੇ ਵੱਡੇ ਖੱਡੇ ਪੱਟੇ ਗਏ ਨੇ। ਸਕੂਲਾਂ ਨੂੰ ਜਾਣ ਵਾਲੇ ਜੋ ਬੱਚੇ ਨੇ ਉਹ ਇਸੇ ਰਸਤੇ ਲੰਘਦੇ ਆ, ਕਿਉਂਕਿ ਇਸ ਰੋਡ ਦੇ ਉੱਪਰ ਚਾਰ ਸਕੂਲ ਪੈਂਦੇ ਨੇ, ਜੋ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸਕੂਲ ਹੈ ਤੇ ਉਸ ਤੋਂ ਬਾਅਦ ਸ਼ਕਤੀ ਸਕੂਲ ਹੈ, ਸਰਸਵਤੀ ਸਕੂਲ ਹੈ, ਇਸ ਤੋਂ ਇਲਾਵਾ ਇੱਕ ਐਲੀਮੈਂਟਰੀ ਸਕੂਲ ਹੈ ਜੋ ਗੌਰਮੈਂਟ ਐਲੀਮੈਂਟਰੀ ਸਕੂਲ ਹੈ, ਉਹ ਵੀ ਇਸੇ ਰੋਡ ਤੇ ਅੱਗੇ ਜਾ ਕੇ ਪੈਂਦਾ। ਤੇ ਇਸ ਵਿੱਚ ਵੱਡੇ ਵੱਡੇ ਖੱਟੇ ਖੱਡੇ ਪੱਟੇ ਹੋਏ ਨੇ, ਬਹੁਤ ਡੂੰਘੇ ਖੱਡੇ ਨੇ। ਇਹ ਖੱਡੇ ਜੋ ਹੈਗੇ ਨੇ ਬਿਲਕੁਲ ਰੋਡ ਦੇ ਵਿਚਕਾਰ ਨੇ। ਰਾਤ ਨੂੰ ਜਿਸ ਤਰ੍ਹਾਂ ਇੱਕ ਭਾਈ ਸਾਹਿਬ ਨੇ ਦੱਸਿਆ, ਬੱਚੇ ਛੱਡਣ ਆ ਰਹੇ ਸੀ ਕਿ ਇਸ ਖੱਡੇ ਵਿੱਚ ਉਹਨਾਂ ਦਾ ਮੋਟਰਸਾਈਕਲ ਗਿਰਦਾ ਗਿਰਦਾ ਬਚਿਆ। ਤਕਰੀਬਨ ਡੇਢ ਫੁੱਟ ਦੇ ਕਰੀਬ, ਫੁੱਟ ਤੋਂ ਜ਼ਿਆਦਾ ਹੀ ਹੋਊਗਾ ਇਸ ਦੀ ਜੋ ਡੂੰਘਾਈ ਆ ਇਸ ਖੱਡੇ ਦੀ। ਇਸ ਖੱਡੇ ਵਿੱਚ ਕਿਸੇ ਸਮੇਂ ਵੱਡਾ ਕੋਈ ਹਾਦਸਾ ਹੋ ਸਕਦਾ, ਸੱਟ ਫੇਟ ਲੱਗ ਸਕਦੀ ਆ। ਛੋਟੇ ਬੱਚੇ ਵੀ ਆਉਂਦੇ ਨੇ, ਉਹਨਾਂ ਦੇ ਪੇਰੈਂਟਸ ਵੀ ਆਉਂਦੇ ਨੇ, ਜੋ ਗੱਡੀਆਂ ਨੇ ਸਕੂਲਾਂ ਦੀਆਂ ਉਹ ਵੀ ਇੱਥੇ ਆਉਂਦੀਆਂ ਨੇ। ਦੇਖ ਸਕਦੇ ਹੋ ਕਿ ਕਿੱਡੇ ਕਿੱਡੇ ਖੱਡੇ ਨੇ। ਇੱਕ ਸਾਈਡ 'ਚ ਹੀ ਹੋ ਕੇ ਜੋ ਸਕੂਲਾਂ ਦੀਆਂ ਵੈਨਾਂ ਨੇ ਉਹ ਲੰਘਾਈਆਂ ਜਾ ਰਹੀਆਂ ਨੇ। ਅਗਰ ਨਗਰ ਕੌਂਸਲ ਨੇ ਇਸ ਸੜਕ ਦੇ ਉੱਪਰ ਕੰਮ ਕਰਨਾ ਤਾਂ ਉਹ ਇਸ ਰੋਡ ਨੂੰ ਬੰਦ ਕੀਤਾ ਜਾ ਸਕਦਾ ਤੇ ਉੱਥੇ ਇਸ ਐਂਟਰੈਂਸ ਦੇ ਉੱਪਰ ਇੱਕ ਬੋਰਡ ਲਗਾਇਆ ਜਾ ਸਕਦਾ ਕਿ ਇਹ ਰਸਤਾ ਕੰਮ ਵਾਸਤੇ ਹੈ, ਤੇ ਜਿਸ ਕਰਕੇ ਜੋ ਰਾਹਗੀਰ ਨੇ ਕੋਈ ਹੋਰ ਰਸਤਾ ਅਪਣਾ ਸਕਦੇ ਨੇ। ਪਰੰਤੂ ਨਗਰ ਕੌਂਸਲ ਦੇ ਜੋ ਕਰਮਚਾਰੀ ਨੇ ਜਾਂ ਅਧਿਕਾਰੀ ਨੇ, ਅਧਿਕਾਰੀਆਂ ਨੂੰ ਕਹਾਂਗੇ ਕਿਉਂਕਿ ਕਰਮਚਾਰੀਆਂ ਨੇ ਤਾਂ ਕੰਮ ਕਰਨਾ, ਜਿਸ ਤਰ੍ਹਾਂ ਉਹਨਾਂ ਨੂੰ ਹੁਕਮ ਮਿਲਦਾ ਉਸੇ ਤਰ੍ਹਾਂ ਕੰਮ ਕਰਦੇ ਨੇ। ਅਧਿਕਾਰੀਆਂ ਨੂੰ ਚਾਹੀਦਾ ਕਿ ਬਿਲਕੁਲ ਐਂਟਰੈਂਸ ਦੇ ਉੱਪਰ ਇੱਕ ਬੋਰਡ ਲਗਾਇਆ ਜਾਵੇ ਕਿ ਇਸ ਰੋਡ ਉੱਪਰ ਕੰਮ ਚੱਲ ਰਿਹਾ, ਕਿਉਂਕਿ ਇਸ ਉੱਪਰ ਕਦੇ ਵੀ ਕਿਸੇ ਸਮੇਂ ਵੀ ਕੋਈ ਵੱਡਾ ਹਾਦਸਾ ਹੋ ਸਕਦਾ। ਦੇਖ ਸਕਦੇ ਹੋ ਕਿੱਡੇ ਕਿੱਡੇ ਡੂੰਘੇ ਖੱਡੇ ਨੇ ਤੇ ਇਹ ਨਗਰ ਕੌਂਸਲ ਦੋਰਾਹਾ ਦਾ ਤੁਸੀਂ ਹਾਲ ਦੇਖ ਸਕਦੇ ਹੋ। ਇਹ ਸਾਹਮਣੇ ਜੋ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸਕੂਲ ਹੈ, ਇਲਾਕੇ ਦਾ ਮੰਨਿਆ ਪਰਨਿਆ ਪਰਮੰਨਿਆ ਸਕੂਲ ਹੈ, ਉਹ ਸਕੂਲ ਹੈ। ਇਸ ਸਕੂਲ ਦੀਆਂ ਵੈਨਾਂ ਖੜ੍ਹੀਆਂ ਨੇ, ਇੱਥੋਂ ਲੋਕ ਲੰਘਦੇ ਨੇ, ਬੱਚੇ ਆਉਂਦੇ ਨੇ ਸਕੂਲ, ਉਹਨਾਂ ਦੇ ਪੇਰੈਂਟਸ ਆਉਂਦੇ ਨੇ। ਤੇ ਨਗਰ ਕੌਂਸਲ ਨੂੰ ਇਸ ਵੱਲ ਤੁਰੰਤ ਧਿਆਨ ਦੇਣ ਦੀ ਜ਼ਰੂਰਤ ਹੈ ਤਾਂ ਕਿ ਕਿਸੇ ਹਾਦਸੇ ਤੋਂ ਬਚਿਆ ਜਾ ਸਕੇ।